ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ 8newspunjab। 8newspunjab ਤੇ ਬਠਿੰਡਾ ਦੀ ਇਸ ਸਮੇਂ ਅਪਡੇਟ ਹੈ ਜਿਹੜੀ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ। ਵਪਾਰ ਮੰਡਲ ਦੀ ਮੀਟਿੰਗ ਅੱਜ ਸ਼ਾਮ ਨੂੰ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਦੁਕਾਨਦਾਰ ਹੈ ਉਹਨਾਂ ਵੱਲੋਂ ਦੁਕਾਨਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ ਹੈ, ਕਿਉਂਕਿ ਬਠਿੰਡਾ ਵਿੱਚ ਇੱਕ ਕੱਲ੍ਹ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਵਿੱਚ ਜਿਹੜੇ ਪੰਜ ਵਿਸਫੋਟ ਹੈ ਉਹ ਹੁੰਦੇ ਨੇ, ਲੇਕਿਨ ਬਠਿੰਡਾ ਵਿੱਚ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਦੁਕਾਨਦਾਰਾਂ ਵੱਲੋਂ, ਵਪਾਰ ਮੰਡਲ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਵਪਾਰ ਮੰਡਲ ਦੀ ਕਹੇ ਦੇ ਉੱਤੇ ਦੁਕਾਨਾਂ ਜਿਹੜੀਆਂ ਉਹ 8 ਵਜੇ ਹੀ ਬੰਦ ਕਰ ਦਿੱਤੀਆਂ ਜਾਂਦੀਆਂ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਉਸ ਨਾਲ ਸਾਂਝਾ ਵੀ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਹਾਲਾਤ ਕੀ ਨੇ। ਬਠਿੰਡਾ ਵਿੱਚ ਜਿਹੜਾ ਟਰੈਫਿਕ ਹੈ ਹੱਲੇ ਵੀ ਚੱਲ ਰਿਹਾ, ਲੇਕਿਨ ਦੁਕਾਨਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ। ਤਸਵੀਰਾਂ ਵੀ ਦੇਖ ਸਕਦੇ ਹੋ, ਇਸ ਰੋਡ ਉੱਤੇ ਟਰੈਫਿਕ ਆਉਂਦਾ ਕਿਉਂਕਿ ਹਾਈਵੇ ਰੋਡ ਹੈ। ਇਹ ਜਿਹੜਾ ਰੋਡ ਹੈ ਮਾਨਸਾ ਤੋਂ ਲੈ ਕੇ ਅੰਮ੍ਰਿਤਸਰ ਜਾਂਦਾ ਹੈ, ਨੈਸ਼ਨਲ ਹਾਈਵੇ ਹੈ, ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਟਰੈਫਿਕ ਦੇਖ ਰਹੇ ਹੋ ਕਿ ਟਰੈਫਿਕ ਦੀ ਆਵਾਜਾਈ ਹੈ ਜਿਹੜੀ ਉਹ ਹਲੇ ਤੱਕ ਥਮੀ ਨਹੀਂ, ਲੇਕਿਨ ਵਾਰ-ਵਾਰ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਟਰੈਫਿਕ ਆ ਉਹ ਵੀ ਸ਼ਾਂਤ ਰਹੇ, ਕਿਉਂਕਿ ਬਲੈਕ ਆਊਟ ਹੈ ਜਿਹੜਾ ਉਹ ਲਗਾਤਾਰ 2 ਦਿਨ ਬਠਿੰਡਾ ਵਿਖੇ ਹੋ ਚੁੱਕਾ ਹੈ। ਲੇਕਿਨ ਬਠਿੰਡਾ ਵਿੱਚ 2 ਦਿਨ ਬਲੈਕ ਆਊਟ ਹੋਣ ਤੋਂ ਬਾਅਦ ਵੀ ਹਜੇ ਵੀ ਲੋਕ ਨੇ ਜਿਹੜੇ ਉਹ ਹਜੇ ਤੱਕ ਨਹੀਂ ਸਮਝੇ ਕਿ ਇਹ ਜਿਹੜੀ ਜੰਗ ਹੈ ਕਿਤੇ ਨਾ ਕਿਤੇ ਥੰਮ ਜਾਵੇ, ਲੇਕਿਨ ਲੋਕ ਜਿਹੜੇ ਨੇ ਉਹ ਲਗਾਤਾਰ ਆਵਾਜਾਈ ਕਰਦੇ ਨਜ਼ਰ ਆ ਰਹੇ ਨੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਉਹ ਬਠਿੰਡਾ ਦੀਆਂ ਦਿਖਾਣੀਆਂ ਬਹੁਤ ਜ਼ਰੂਰੀ ਹੈ। 8newspunjab ਲਗਾਤਾਰ ਤੁਹਾਡੇ ਨਾਲ ਜੁੜਿਆ ਹੋਇਆ ਹੈ। 8newspunjab ਤੇ ਲਗਾਤਾਰ ਜਿਹੜੀ ਅਪਡੇਟ ਹੈ ਉਹ ਬਠਿੰਡਾ ਤੋਂ ਨਜ਼ਰ ਆ ਰਹੀ ਹੈ। ਹਾਈਵੇ ਦਿਖਾ ਰਹੇ ਹਾਂ ਤੁਹਾਨੂੰ, ਇਹ ਹਾਈਵੇ ਜਿਹੜਾ ਇਧਰੋਂ ਰੋਡ ਜਾਂਦਾ ਹੈ, ਆਈਟੀਆਈ ਚੌਂਕ ਜਿਹੜਾ ਹੈ ਉਹ ਆਖਿਆ ਜਾਂਦਾ ਹੈ, ਲੇਕਿਨ ਇੱਥੋਂ ਡੱਬਵਾਲੀ ਰੋਡ ਜਾਣਾ ਹੋਵੇ ਜਾਂ ਮਾਨਸਾ ਜਾਣਾ ਹੋਵੇ ਜਾਂ ਜਾਣਾ ਹੋਵੇ ਤਲਵੰਡੀ, ਤੇ ਲਗਾਤਾਰ ਹੀ ਇੱਥੋਂ ਜਿਹੜੇ ਆਵਾਜਾਈ ਹੈ ਉਹ ਚੱਲਦੀ ਜਾ ਰਹੀ ਹੈ। ਲੋਕਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਸਮਝ ਆਉਣੀ ਚਾਹੀਦੀ ਹੈ ਕਿ ਜੇਕਰ ਪੰਜਾਬ ਪੁਲਿਸ ਵੱਲੋਂ ਲਗਾਤਾਰ ਹਦਾਇਤਾਂ ਦਿੱਤੀਆਂ ਜਾਂਦੀਆਂ, ਡੀਸੀ ਬਠਿੰਡਾ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ, ਉਸ ਗੱਲ ਨੂੰ ਸਮਝਣਾ ਚਾਹੀਦਾ ਹੈ। ਲੇਕਿਨ ਦੁਕਾਨਦਾਰਾਂ ਵੱਲੋਂ ਅੱਜ ਬਠਿੰਡਾ ਵਿੱਚ ਕਿਤੇ ਨਾ ਕਿਤੇ ਸਮਝਦਾਰੀ ਦਿਖਾਈ ਗਈ ਹੈ, ਜਿਸ ਨੂੰ 8newspunjab ਦੀ ਜਿਹੜੀ ਟੀਮ ਹੈ ਉਹ ਸਲੂਟ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹ ਤਸਵੀਰਾਂ ਬਠਿੰਡਾ ਤੋਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣਗੀਆਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਹੈ ਜਿਹੜਾ ਅੰਮ੍ਰਿਤਸਰ ਤੱਕ ਜਾਂਦਾ ਹੈ। ਇਸ ਤੋਂ ਪਹਿਲਾਂ ਬੱਸ ਸਟੈਂਡ ਹੈ ਜਿਹੜਾ ਉਹ ਵੀ ਆਉਂਦਾ ਹੈ, ਲੇਕਿਨ ਜੇ ਦੂਜੇ ਪਾਸੇ ਦਿਖਾ ਦਈਏ ਕਿ ਇਸ ਪਾਸੇ ਜਿਹੜਾ ਬਠਿੰਡਾ ਦਾ ਬੱਸ ਸਟੈਂਡ ਹੈ ਤੇ ਨੈਸ਼ਨਲ ਹਾਈਵੇ ਅੰਮ੍ਰਿਤਸਰ ਜਾਂਦਾ ਹੈ ਤੇ ਉਧਰੋਂ ਸ਼੍ਰੀ ਗੰਗਾਨਗਰ ਨੂੰ ਤੇ ਇਧਰੋਂ ਚੰਡੀਗੜ੍ਹ ਨੂੰ ਰੂਟ ਜਾਂਦਾ ਹੈ, ਲੇਕਿਨ ਲੋਕ ਨੇ ਕਿਤੇ ਨਾ ਕਿਤੇ ਸਮਝ ਨਹੀਂ ਰਹੇ। ਲੇਕਿਨ ਜੇਕਰ ਬਲੈਕ ਆਊਟ ਦੀ ਗੱਲ ਆਉਂਦੀ ਹੈ, ਬਲੈਕ ਆਊਟ ਨੂੰ ਕਿਤੇ ਨਾ ਕਿਤੇ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਲੈਕ ਆਊਟ ਲੋਕਾਂ ਦੀ ਭਲਾਈ ਲਈ ਕੀਤਾ ਜਾਂਦਾ ਹੈ। ਤੇ ਲਗਾਤਾਰ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਵੱਲੋਂ ਵੀ ਸਮਝਾਇਆ ਜਾ ਰਿਹਾ, ਡੀਸੀ ਬਠਿੰਡਾ ਵੱਲੋਂ ਲਗਾਤਾਰ ਹੀ ਗੱਲਬਾਤ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਸਾਇਰਨ ਦੀ ਆਵਾਜ਼ ਆ ਰਹੀ ਹੈ, ਇਹ ਐਮਰਜੈਂਸੀ ਸਾਇਰਨ ਹੈ। ਐਮਰਜੈਂਸੀ ਸਾਇਰਨ ਹੈ ਜਿਹੜਾ, ਉਸ ਨੂੰ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਲਗਾਤਾਰ ਐਮਰਜੈਂਸੀ ਹੈ ਜਿਹੜੀ ਉਹ ਆਉਂਦੀ ਹੈ ਕਿ ਕਿਤੇ ਨਾ ਕਿਤੇ ਐਕਸੀਡੈਂਟ ਹੋ ਜੇ ਜਾਂ ਕੋਈ ਮਰੀਜ਼ ਇੰਨਾ ਬਿਮਾਰ ਹੋ ਜੇ, ਉਸ ਨੂੰ ਐਮਰਜੈਂਸੀ ਹਸਪਤਾਲ ਦੇ ਵਿੱਚ ਲਿਆਇਆ ਜਾਂਦਾ ਹੈ। ਲੇਕਿਨ ਐਮਰਜੈਂਸੀ ਹਰ ਕਿਸੇ ਲਈ ਖੁੱਲ੍ਹੀ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਬਾਅਦ ਇੱਕ ਐਂਬੂਲੈਂਸ ਹੈ ਜਿਹੜੀ ਬਠਿੰਡਾ ਦੇ ਵਿੱਚ ਆ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਜਿਹੜੀ ਗਸ਼ਤ ਕਰਦੀ ਨਜ਼ਰ ਆ ਰਹੀ ਹੈ। ਉੱਥੇ ਹੀ ਤਸਵੀਰਾਂ ਬਠਿੰਡਾ ਤੋਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹੈ। ਅਸੀਂ ਗੱਲਬਾਤ ਵੀ ਕਰ ਲੈਂਦੇ ਹਾਂ, ਸਾਡੇ ਨਾਲ ਦੋ ਨੌਜਵਾਨ ਜੁੜੇ ਨੇ। ਬਾਈ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਆਪਾਂ ਗੱਲ ਕਰੀਏ ਤੇ ਬਲੈਕ ਆਊਟ ਹੋ ਰਿਹਾ ਹੈ ਤੇ ਤੁਸੀਂ ਇਸ ਨੂੰ ਕੀ ਮੰਨਦੇ ਹੋ ਕਿ ਜਿਹੜੀ ਜੰਗ ਹੈ ਉਹ ਜਾਇਜ਼ ਹੈ ਜਾਂ ਨਾਜਾਇਜ਼?
ਨਹੀਂ ਜੀ, ਜੰਗ ਤਾਂ ਦੇਖੋ ਦੋਨਾਂ ਦੇਸ਼ਾਂ ਲਈ ਸਹੀ ਨਹੀਂ ਹੈਗੀ ਜੀ, ਠੀਕ ਹੈ। ਜੰਗ ਤਾਂ ਖਤਮ ਹੋਣੀ ਚਾਹੀਦੀ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਦਾ ਹੀ ਹੈ ਜੀ, ਕਿਉਂਕਿ ਜਿੰਨੀ ਦੇਰ ਇਹ ਤੋਂ ਪਹਿਲਾਂ ਵੀ ਜੰਗਾਂ ਲੱਗੀਆਂ ਨੇ ਜੀ, ਸਾਰਾ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੀ ਹੋਇਆ ਜੀ।
ਜੇਕਰ ਆਪਾਂ ਗੱਲ ਕਰੀਏ, ਤੁਸੀਂ ਪੈਦਲ ਮੋਟਰਸਾਈਕਲ ਤੁਰੇ ਆਏ ਹੋ, ਤੇਲ ਮੁੱਕ ਗਿਆ ਬਾਈ ਜੀ?
ਸਰ ਜੀ, ਇਹ ਦੇਖੋ, ਹਜੇ ਤਾਂ ਜੰਗ ਲੱਗੀ ਨਹੀਂ, ਜੰਗ ਲੱਗਣ ਤੋਂ ਪਹਿਲਾਂ ਹੀ ਇਹ ਹਾਲਾਤ ਨੇ ਜੀ। 8 ਵਜੇ ਪੰਪ ਬੰਦ ਹੋ ਗਏ ਜੀ, ਠੀਕ ਹੈ ਜੀ। ਅਸੀਂ ਜਾਣਾ ਇੱਥੋਂ ਪਿੰਡ ਰਣ ਸਿੰਘ ਵਾਲਾ ਬਰਗਾੜੀ ਕੋਲੇ ਜੀ। 50 ਰੁਪਏ ਤੇਲ ਨਹੀਂ ਕਦੋਂ ਮਿਲਿਆ, ਚਾਰ ਪੰਪ ਅਸੀਂ ਘੁੰਮ ਆਏ ਹਾਂ ਜੀ। ਠੀਕ ਹੈ, ਜੰਗ ਲੱਗੂਗਾ ਤਾਂ ਕੀ ਹਾਲਾਤ ਹੋਣਗੇ ਜੀ?
ਜੇਕਰ ਆਪਾਂ ਗੱਲ ਕਰੀਏ, ਇਸ ਟਾਈਮ ਦੁਕਾਨਾਂ ਬੰਦ ਨੇ, ਪੈਟਰੋਲ ਪੰਪ ਬੰਦ ਨੇ, ਕੀ ਬੀਤ ਰਹੀ ਹੈ ਲੋਕਾਂ ਤੇ ਜੰਗ ਤੋਂ ਪਹਿਲਾਂ?
ਮੈਂ ਤੁਹਾਨੂੰ ਦੱਸ ਰਿਹਾ ਸਰ, ਹਜੇ ਜੰਗ ਲੱਗਣ ਤੋਂ ਪਹਿਲਾਂ ਹੀ ਹਾਲਾਤ ਦੇਖ ਲਓ ਕੀ ਹੈ ਜੀ। ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੇ ਸਾਲ ਨੂੰ ਉਹੀ ਲਿਆਉਣਾ ਹੁੰਦਾ, ਉਹੀ ਖਾਣਾ ਹੁੰਦਾ ਬਣਾ ਕੇ, ਠੀਕ ਹੈ ਨਾ? ਦੁਕਾਨਾਂ ਬਿਲਕੁਲ ਬੰਦ ਹੋ ਗਈਆਂ ਨੇ ਜੀ, ਠੀਕ ਹੈ ਜੀ। ਉਹ ਤਾਂ ਭੁੱਖੇ ਸੌਣਗੇ ਜੀ, ਤੇ ਜਦ ਜੰਗ ਲੱਗੂਗਾ ਤਾਂ ਕੁਝ ਮਿਲਣਾ ਹੀ ਨਹੀਂ ਹੈਗਾ ਜੀ, ਠੀਕ ਹੈ। ਨੁਕਸਾਨ ਸਭ ਤੋਂ ਵੱਧ ਪੰਜਾਬ ਦਾ ਹੈ ਜੀ।
ਲੇਕਿਨ ਜੇਕਰ ਆਪਾਂ ਗੱਲ ਕਰ ਲਈਏ, ਇਸ ਸਮੇਂ ਇੱਕ ਪੈਟਰੋਲ ਪੰਪ ਖੁੱਲ੍ਹਾ ਹੈ, ਜੇਕਰ ਤੁਹਾਨੂੰ ਤੇਲ ਪਾ ਦੇਣ ਤੇ ਕਿਰਪਾ ਉੱਥੇ ਜਾ ਸਕਦੇ ਹੋ ਤੁਸੀਂ, ਉਹ ਸਾਹਮਣੇ ਪੈਟਰੋਲ ਪੰਪ ਖੁੱਲ੍ਹਾ ਹੈ। ਬਾਈ, ਮਿਲੂਗਾ, ਬਿਲਕੁਲ ਮਿਲੂਗਾ, ਤੁਸੀਂ ਜਾਓ ਤਾਂ ਸਹੀ।
Thank you sir.
ਬਾਹਰ ਖੜਾ। ਓਕੇ, ਆਹ ਇਹ ਲੋਕਾਂ ਦੇ ਹਾਲਾਤ ਨੇ ਕਿ ਬਾਈ ਜਿਹੜੇ ਨੇ, ਇਹਨਾਂ ਨੇ ਕਿਸੇ ਪਿੰਡ ਦੇ ਵਿੱਚ ਜਾਣਾ ਹੈ, ਲੇਕਿਨ ਪਿੰਡ ਤੋਂ ਪਹਿਲਾਂ ਹੀ ਜਿਹੜੇ ਤੇਲ ਹੈ ਉਹ ਇਹਨਾਂ ਦੇ ਮੋਟਰਸਾਈਕਲ ਤੇ ਮੁੱਕ ਜਾਣਾ ਹੈ। ਇਹਨਾਂ ਦੀ ਰਾਹ ਕਿੰਨੀ ਦੂਰ ਹੈ, ਲੇਕਿਨ ਉਸ ਤੋਂ ਪਹਿਲਾਂ ਹੀ ਇਹਨਾਂ ਦਾ ਜਿਹੜਾ ਪੈਟਰੋਲ ਆ ਉਹ ਮੁੱਕ ਗਿਆ। ਲੇਕਿਨ ਅੱਜ ਇਹ ਪੈਟਰੋਲ ਪੰਪ ਲੱਭਦੇ ਲੱਭਦੇ ਕਿਸੇ ਪਾਸੇ ਜਾ ਰਹੇ ਨੇ, ਲੇਕਿਨ ਇਹਨਾਂ ਨੂੰ ਕਿਤੇ ਨਾ ਕਿਤੇ ਖਾਮਿਆਜਾ ਹੈ। ਜੇਕਰ ਜੰਗ ਲੱਗ ਗਈ ਤੇ ਇਸ ਤੋਂ ਬਦਤਰ ਹਾਲਾਤ ਹੈ ਜਿਹੜੇ ਉਹ ਹੋ ਜਾਣਗੇ। ਲੇਕਿਨ ਹੱਲੇ ਵੀ ਜਿਹੜਾ ਪੈਟਰੋਲ ਪੰਪ ਹੈ ਇੱਕ ਖੁੱਲ੍ਹਾ ਹੈ, ਜਿਸ ਨੂੰ ਸਾਡੇ 8 ਨਿਊਜ਼ ਪੰਜਾਬ ਦੀ ਟੀਮ ਵੱਲੋਂ ਰਸਤਾ ਦਿਖਾਇਆ ਗਿਆ। ਉਹ ਰਸਤਾ ਦੇਖਾਂਗੇ ਕਿ ਬਾਈ ਨੂੰ ਪੈਟਰੋਲ ਪਾਉਂਦੇ ਜਾਂ ਨਹੀਂ ਪਾਉਂਦੇ। ਲੇਕਿਨ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਮੈਂ ਰਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ 8 ਨਿਊਜ਼ ਪੰਜਾਬ, ਕੈਮਰਾਮੈਨ ਮਨੀਸ਼ ਦੇ ਨਾਲ, ਬਠਿੰਡਾ।